ਕਿੰਨੇ ਦਿਨਾਂ ਚ ਆਇਆ ਵੀਜ਼ਾ ਵਾਲਾ?
ਮੈਮ, ਮੇਰਾ 5 ਦਿਨਾਂ 'ਚ ਵੀਜ਼ਾ ਆਇਆ।
ਵੀਜ਼ਾ ਆ ਗਿਆ। ਸੋ ਕਿੱਥੇ ਜਾ ਰਹੇ ਹੋ?
ਹਾਂਜੀ, ਮੈਂ ਕੈਨੇਡਾ ਜਾ ਰਿਹਾ ਮੈਮ ਅਤੇ ਮੈਂ ਆਪਣੀ ਭੈਣ ਕੋਲ ਜਾ ਰਿਹਾ ਜੀ।
ਕਿਹਦੇ ਕੋਲ ਜਾ ਰਹੇ
ਸਾਲ ਹੋ ਗਿਆ ਭੈਣ ਨੂੰ ਗਏ ਨੂੰ, ਉਹਨਾਂ ਦਾ ਵੀਜ਼ਾ ਇੱਥੇ ਲਵਾਇਆ ਸੀਗਾ।
ਹੋ? ਵਿਜ਼ਨ ਗਰੁੱਪ ਬਾਰੇ ਪਤਾ ਕਿਵੇਂ ਲੱਗਿਆ ਤੁਹਾਨੂੰ?
ਮੈਮ, ਪਤਾ ਸਾਡੇ ਨਾਲ ਪਹਿਲਾਂ ਰਿਸ਼ਤੇਦਾਰਾਂ ਨੇ ਲਾਇਆ ਸੀ ਇੱਥੇ ਅਤੇ ਫਿਰ ਉਹਨਾਂ ਨੇ ਸਾਨੂੰ ਦਿੱਤੀ ਸਲਾਹ। ਮੇਰੀ ਭੈਣ ਦੀ ਇੱਕ ਵਾਰ ਰਿਫਿਊਜ਼ਲ ਵੀ ਸੀ ਅਤੇ ਉਹ ਇਹਨਾਂ ਨੇ ਕਲੀਅਰ ਕਰਕੇ ਦਿੱਤੀ ਅਤੇ ਮੇਰੀ ਭੈਣ ਦਾ ਵੀਜ਼ਾ ਆਇਆ। ਹਾਂਜੀ ਮੈਮ, ਉਮੀਦ ਸੀਗੀ ਕਿਉਂਕਿ ਇਹਨਾਂ ਦਾ ਸਟਾਫ ਬਹੁਤ ਵਧੀਆ ਮੈਮ, ਇਹਨਾਂ 'ਤੇ ਯਕੀਨ ਸਾਨੂੰ ਪਹਿਲਾਂ ਤੋਂ ਵੀ ਸੀ, ਜਿਵੇਂ ਮੇਰੀ ਭੈਣ ਦਾ ਆਇਆ।
ਉਮੀਦ ਸੀ 5 ਦਿਨਾਂ ਚ ਆ ਜਾਏਗਾ?
ਮੈਂ ਤਾਂ ਅਪੀਲ ਕਰਦਾ, ਜਿਸ ਨੇ ਵੀਜ਼ਾ ਲਵਾਉਣਾ ਤੇ ਇਹਨਾਂ ਤੋਂ ਲਵਾਓ ਜੀ, ਵਿਜ਼ਨ ਗਰੁੱਪ ਤੋਂ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਸੋ ਤੁਹਾਨੂੰ ਲੈ ਕੇ ਪਹੁੰਚੀ ਹਾਂ ਵਿਜ਼ਨ ਗਰੁੱਪ, ਜਿੱਥੇ ਅਕਸਰ ਹੀ ਬਾਹਰ ਜਾਣ ਦਾ ਸੁਪਨਾ ਸਾਰਿਆਂ ਦਾ ਪੂਰਾ ਹੁੰਦਾ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਤੇ ਜਾਣਾ ਹੋਵੇ, ਚਾਹੇ ਵਿਜ਼ਿਟਰ ਵੀਜ਼ਾ ਤੇ। ਸੋ ਅੱਜ ਕੁਝ ਹੋਰ ਵੀਜ਼ਾਸ ਆਏ ਨੇ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕਿੰਨੇ ਦਿਨਾਂ ਦੇ ਵਿੱਚ ਵੀਜ਼ਾ ਆਇਆ ਹੈ। ਸੋ ਸਵਾਗਤ ਕਰਦੇ ਹਾਂ ਪਹਿਲਾਂ ਤਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਹੋਰ ਕਿੰਨੇ ਦਿਨਾਂ ਚ ਆਇਆ ਵੀਜ਼ਾ ਵਾਲਾ?
ਮੈਮ, ਮੇਰਾ 5 ਦਿਨਾਂ 'ਚ ਵੀਜ਼ਾ ਆਇਆ।
5 ਦਿਨਾਂ ਚ ਵੀਜ਼ਾ ਆਇਆ ਤੇ ਖੁਸ਼ੀ ਨਾਲ ਦੱਸੋ ਥੋੜਾ ਜਿਹਾ।
ਖੁਸ਼ੀ ਨਹੀਂ ਦੱਸ ਰਿਹਾ, 5 ਦਿਨਾਂ 'ਚ ਆਇਆ।
ਚਲੋ, ਬਹੁਤ ਬਹੁਤ ਮੁਬਾਰਕਾਂ, ਮੇਰਾ ਤਾਂ ਵੀਜ਼ਾ ਆ ਗਿਆ। ਸੋ ਕਿੱਥੇ ਜਾ ਰਹੇ ਹੋ?
ਹਾਂਜੀ, ਮੈਂ ਕੈਨੇਡਾ ਜਾ ਰਿਹਾ ਮੈਮ ਅਤੇ ਮੈਂ ਆਪਣੀ ਭੈਣ ਕੋਲ ਜਾ ਰਿਹਾ ਜੀ।
ਕਿਹਦੇ ਕੋਲ ਜਾ ਰਹੇ ਹੋ? ਭੈਣ ਕਿੰਨਾ ਟਾਈਮ ਪਹਿਲਾਂ ਗਏ ਸੀ ਇੱਥੋਂ?
ਭੈਣ, ਸਾਲ ਹੋ ਗਿਆ ਭੈਣ ਨੂੰ ਗਏ ਨੂੰ, ਉਹਨਾਂ ਦਾ ਵੀਜ਼ਾ ਇੱਥੇ ਲਵਾਇਆ ਸੀਗਾ।
ਅੱਛਾ ਜੀ।
ਹਾਂਜੀ
ਸੋ ਮੈਂ ਗੱਲ ਕਰਾਂ, ਵਿਜ਼ਨ ਗਰੁੱਪ ਬਾਰੇ ਪਤਾ ਕਿਵੇਂ ਲੱਗਿਆ ਤੁਹਾਨੂੰ?
ਮੈਮ, ਪਤਾ ਸਾਡੇ ਨਾਲ ਪਹਿਲਾਂ ਰਿਸ਼ਤੇਦਾਰਾਂ ਨੇ ਲਾਇਆ ਸੀ ਇੱਥੇ ਅਤੇ ਫਿਰ ਉਹਨਾਂ ਨੇ ਸਾਨੂੰ ਦਿੱਤੀ ਸਲਾਹ। ਮੇਰੀ ਭੈਣ ਦੀ ਇੱਕ ਵਾਰ ਰਿਫਿਊਜ਼ਲ ਵੀ ਸੀ ਅਤੇ ਉਹ ਇਹਨਾਂ ਨੇ ਕਲੀਅਰ ਕਰਕੇ ਦਿੱਤੀ ਅਤੇ ਮੇਰੀ ਭੈਣ ਦਾ ਵੀਜ਼ਾ ਆਇਆ।
ਭੈਣ ਦਾ ਵੀਜ਼ਾ ਆਇਆ ਤਾਂ ਉਸ ਤੋਂ ਬਾਅਦ ਹੁਣ ਤੁਹਾਡਾ ਵੀਜ਼ਾ ਆਇਆ, ਉਹ ਵੀ 5 ਦਿਨਾਂ ਚ।
ਹਾਂਜੀ ਮੈਮ, ਉਮੀਦ ਸੀਗੀ ਕਿਉਂਕਿ ਇਹਨਾਂ ਦਾ ਸਟਾਫ ਬਹੁਤ ਵਧੀਆ ਮੈਮ, ਇਹਨਾਂ 'ਤੇ ਯਕੀਨ ਸਾਨੂੰ ਪਹਿਲਾਂ ਤੋਂ ਵੀ ਸੀ, ਜਿਵੇਂ ਮੇਰੀ ਭੈਣ ਦਾ ਆਇਆ ਅਤੇ ਹੁਣ ਸਾਨੂੰ ਹੁਣ ਮੇਰਾ ਅਤੇ ਮੇਰੀ ਮਦਰ ਦਾ ਵੀ ਆਇਆ।
ਉਮੀਦ ਸੀ 5 ਦਿਨਾਂ ਚ ਆ ਜਾਏਗਾ? ਮਦਰ ਦਾ ਵੀ ਆਇਆ। ਸੋ ਮਦਰ ਅੱਜ ਤੁਹਾਡੇ ਨਾਲ ਇੱਥੇ ਨਹੀਂ ਨੇ, ਫਾਦਰ ਸਾਹਿਬ ਨੇ ਨਾਲ।
ਹਾਂਜੀ।
ਸੋ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ, ਪਹਿਲਾਂ ਤਾਂ ਵੀਜ਼ਾ ਆਇਆ ਹੈ।
Thank you ਜੀ।
ਤੁਹਾਡੀ ਵਾਈਫ ਦਾ, ਤੁਹਾਡੇ ਬੇਟੇ ਦਾ। ਸੋ ਕਿੱਦਾਂ ਲੱਗਿਆ ਪਹਿਲਾਂ ਤਾਂ ਵਿਜ਼ਨ ਗਰੁੱਪ ਆ ਕੇ?
ਹਾਂਜੀ, ਵਿਜ਼ਨ ਗਰੁੱਪ ਦਾ ਬਹੁਤ ਵਧੀਆ, ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਤੇ ਜਿਨ੍ਹਾਂ ਨੇ ਸਾਡਾ ਵੀਜ਼ਾ 5 ਦਿਨਾਂ ਵਿੱਚ ਦੀ ਮੇਰਾ ਤੇ ਮੇਰੇ ਬੇਟੇ ਦਾ ਤੇ ਮੇਰੀ ਵਾਈਫ ਦਾ ਵੀਜ਼ਾ ਦੋਨਾਂ ਦਾ ਆਇਆ।
ਤੁਹਾਡਾ ਨਹੀਂ ਤੁਸੀਂ ਲਵਾਇਆ?
ਮੈਂ ਰੁਕ ਕੇ ਲਵਾਉਂਗਾ ਜੀ।
ਅੱਛਾ ਜੀ।
ਹਾਂਜੀ,
ਸੋ ਕਿੱਦਾਂ ਦਾ ਵੈਸੇ ਵਿਜ਼ਨ ਗਰੁੱਪ ਦਾ ਸਟਾਫ ਕਿੱਦਾਂ ਦਾ?
ਬਹੁਤ ਵਧੀਆ ਡੀਲਿੰਗ ਹੈ ਜੀ, ਜਿਵੇਂ ਮਾਨਸਿਕਾ ਮੈਡਮ ਆ ਤੇ ਇਹ ਸਾਰੇ ਬਹੁਤ ਵਧੀਆ ਸਟਾਫ ਆ ਜੀ। ਮੈਂ ਤਾਂ ਅਪੀਲ ਕਰਦਾ, ਜਿਸ ਨੇ ਵੀਜ਼ਾ ਲਵਾਉਣਾ ਤੇ ਇਹਨਾਂ ਤੋਂ ਲਵਾਓ ਜੀ, ਵਿਜ਼ਨ ਗਰੁੱਪ ਤੋਂ।
ਜੀ।
ਹਾਂਜੀ।
ਸੋ ਜੇ ਮੈਂ ਗੱਲ ਕਰਾਂ, ਸਾਰਾ ਪ੍ਰੋਸੀਜਰ ਤੁਹਾਡੀ ਅੱਖਾਂ ਸਾਹਮਣੇ ਟਰਾਂਸਪੇਰੈਂਸੀ ਦੇ ਨਾਲ ਹੋਇਆ, ਕੁਝ ਛੁਪਾਇਆ ਤਾਂ ਨਹੀਂ ਗਿਆ ਤੁਹਾਡੇ ਤੋਂ ਜਾਂ ਗੇੜੇ ਤਾਂ ਨਹੀਂ ਲਵਾਏ ਗਏ?
ਨਹੀਂ ਮੈਮ, ਛੁਪਾਇਆ ਨਹੀਂ ਗਿਆ। ਨਹੀਂ, ਗੇੜੇ ਨਹੀਂ ਮੈਮ, ਮੈਂ ਤੇ ਤੀਜੀ ਵਾਰ ਆਇਆ ਇੱਥੇ, ਤੀਜੀ ਵਾਰੀ ਤੇ ਮੈਂ ਆਪਦਾ ਵੀਜ਼ਾ ਲੈ ਕੇ ਚੱਲਿਆ।
ਤੀਜੀ ਵਾਰ।
ਹਾਂਜੀ ਹਾਂਜੀ, ਪਹਿਲੀ ਵਾਰ ਫਾਈਲਿੰਗ ਲਈ ਆਏ ਸੀ, ਇੱਕ ਵਾਰੀ ਡਾਕੂਮੈਂਟ ਦੇਣ ਆਇਆ ਸੀ ਅਤੇ ਆਹ ਵੀਜ਼ਾ ਲੈ ਕੇ ਚੱਲਿਆ ਬਸ।
ਅੱਛਾ, ਪਹਿਲੀ ਵਾਰ ਫਾਈਲਿੰਗ ਲਈ ਆਏ ਸੀ, ਤੀਜੀ ਵਾਰ ਵੀਜ਼ਾ ਲੈ ਕੇ ਚੱਲੇ ਹੋ।
ਹਾਂਜੀ।
ਮਤਲਬ 5 ਦਿਨ ਚ ਕੋਈ ਪੰਜੋਂ ਦਿਨ ਤਾਂ ਨਹੀਂ ਗੇੜੇ ਕੱਢੇ ਤੁਸੀਂ ਇੱਥੇ?
ਨਹੀਂ ਨਹੀਂ, ਮੈਂ ਗੇੜੇ ਤਾਂ ਕੋਈ ਨਹੀਂ ਕੱਢੇ ਅਤੇ ਤਾਂ ਕਰਕੇ ਫਿਰ ਇਹਨਾਂ ਨੂੰ ਮੇਰੇ ਵਧੀਆ ਸਟਾਫ ਸੀ, ਮੈਨੂੰ ਦੱਸਦੇ ਰਹਿੰਦੇ ਸੀ ਜੀ। ਕਈ ਵਾਰ ਮੈਨੂੰ ਪ੍ਰੋਬਲਮ ਵੀ ਆਉਂਦੀ ਸੀ, ਮੈਨੂੰ ਕਾਲ 'ਤੇ ਮੈਂ ਇਹਨਾਂ ਨਾਲ ਗੱਲ ਕਰ ਲੈਂਦੇ, ਮੇਰੀ ਕਾਲ ਪਿਕਅਪ ਕਰਕੇ ਮੈਨੂੰ ਦੱਸ ਦਿੰਦੇ ਸੀ। ਡਾਕੂਮੈਂਟ ਵਗੈਰਾ ਵੀ ਇਹਨਾਂ ਨੇ ਮੈਨੂੰ ਕਾਲ 'ਤੇ ਹੀ ਦੱਸੇ ਗਏ। ਹਾਂਜੀ।
ਓਕੇ, ਕਿਉਂਕਿ ਕਈ ਏਜੰਟ ਹੁੰਦੇ ਆ ਜੋ ਲਾਰੇ ਲਾਉਂਦੇ ਆ, ਇਹਨਾਂ ਨੇ ਤਾਂ ਨਹੀਂ ਕੋਈ ਲਾਰਾ ਲਾਇਆ?
ਨਹੀਂ, ਲਾਰਾ ਤਾਂ ਕੋਈ ਨਹੀਂ ਲਾਇਆ ਮੈਮ ਮੈਨੂੰ, ਮੈਂ ਐਵੇਂ ਝੂਠ ਮਾਰਾਂ। ਮੇਰੇ ਡਾਕੂਮੈਂਟ ਵਗੈਰਾ ਵੀ ਸਾਰੇ ਕੋਲ ਮੈਨੂੰ ਓਰੀਜਨਲ ਦਿੱਤੇ ਗਏ ਅਤੇ ਓਰੀਜਨਲ ਹੀ ਮੈਨੂੰ ਵਾਪਸ ਕੀਤੇ ਗਏ ਉਹਦੇ ਅਤੇ ਸਕੈਨ ਕਰ।
ਸੋ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਆਉਣਾ ਚਾਹੀਦਾ ਵਿਜ਼ਨ ਗਰੁੱਪ?
ਹਾਂਜੀ ਮੈਮ, ਜ਼ਰੂਰ ਆਉਣਾ ਚਾਹੀਦਾ ਕਿਉਂਕਿ ਇਹ ਇਹਨਾਂ 'ਤੇ ਵੀ ਹੁਣ ਯਕੀਨ ਬਣਿਆ ਹੋਇਆ, ਸਾਡਾ ਵੀ ਬਣਿਆ ਹੋਇਆ। ਜਿਵੇਂ ਅਸੀਂ ਹੁਣ ਮੈਂ ਇੰਨੀ ਏਜ 'ਚ ਆ ਰਿਹਾ, 22 ਮੇਰੀ ਏਜ ਆ ਅਤੇ ਹੁਣ ਇੰਨੀ ਏਜ 'ਚ ਆ ਰਹੇ ਆ ਵੀਜ਼ੇ। ਹੁਣ ਤੁਹਾਨੂੰ ਪਤਾ ਹੀ ਹੈ ਕਈਆਂ ਦੀ ਰਿਫਿਊਜ਼ਲਾਂ ਵੀ ਆ ਰਹੀਆਂ।
ਜੀ।
ਹਾਂਜੀ, ਅਤੇ ਇਸ ਲਈ ਮੈਂ ਕਹਿ ਰਿਹਾ, ਰਿਕਮੈਂਡ ਕਰਦਾ ਸਾਰਿਆਂ ਨੂੰ ਜ਼ਰੂਰ ਆਉਣ ਅਤੇ ਵਿਜ਼ਨ ਗਰੁੱਪ ਤੋਂ ਹੀ ਵੀਜ਼ਾ ਲਵਾਉਣ।
ਜੀ।
ਹਾਂਜੀ, thank you.
ਸੋ ਇਹਨਾਂ ਦਾ ਤਾਂ ਵੀਜ਼ਾ ਆ ਗਿਆ। ਹੁਣ ਜੇ ਤੁਸੀਂ ਵੀ ਵੀਜ਼ਾ ਲਵਾਉਣਾ ਹੈ, ਕਿਸੇ ਵੀ ਕੰਟਰੀ ਦਾ ਲਗਵਾਉਣਾ, ਤੁਸੀਂ ਆ ਸਕਦੇ ਹੋ, ਵਿਜ਼ਨ ਗਰੁੱਪ ਵਿਜ਼ਿਟ ਕਰੋ। ਤੁਹਾਨੂੰ ਵਿਜ਼ਿਟ ਕਰਕੇ ਇਹਨਾਂ ਦੀ ਚੀਜ਼ਾਂ ਬਾਰੇ ਪਤਾ ਲੱਗੇਗਾ ਤੇ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਸਾਹਿਲ ਦੇ ਨਾਲ।